ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਣੇ ਕੋਲੇ ਗਵਾਰੇ ਦੀਆਂ ਫਲੀਆਂ ਸੀ ਥੋੜ੍ਹੀਆਂ ਜਿਹੀਆਂ ਪਈਆਂ ਤੇ ਸਬਜ਼ੀ ਜ਼ਿਆਦਾ ਚਾਹੀਦੀ ਸੀ, ਉਹਦੇ ਲਈ ਆਪਾਂ ਚਾਰ ਪਿਆਜ਼ ਲਏ ਆ ਜਿਨ੍ਹਾਂ ਨੂੰ ਕੱਟ ਲਿਆ ਤੇ ਥੋੜ੍ਹੇ ਜਿਹੇ ਦੋ ਟਮਾਟਰ ਲਏ, ਉਹ ਵੀ ਆਪਾਂ ਕੱਟ ਲਏ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ, ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ, ਠੀਕ ਹੈ। ਥੋੜ੍ਹਾ ਜਿਹਾ ਜੀਰੇ ਨੂੰ ਚਟਕਣ ਦੇਵਾਂਗੇ, ਨਾਲ ਪਾਵਾਂਗੇ ਲਸਣ ਅਦਰਕ ਦਾ ਪੇਸਟ, ਠੀਕ ਹੈ। ਤੇ ਇਹ ਦੋ ਚੀਜ਼ਾਂ ਨੂੰ ਪਾ ਕੇ ਆਪਾਂ ਹਿਲਾਉਣਾ ਨਹੀਂ ਹੈਗਾ ਗਾ, ਇੱਦਾਂ ਹੀ ਛੱਡਾਂਗੇ ਤੇ ਇਹ ਚੰਗੀ ਤਰ੍ਹਾਂ ਪੱਕ ਜੂਗਾ, ਠੀਕ ਹੈ। ਪੱਕਣ ਦੇ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਪਿਆਜ਼ ਜਿਹੜੇ ਆਪਾਂ ਨੇ ਕੱਟ ਲਏ ਸੀਗੇ, ਹੈ ਨਾ। ਤੇ ਪਿਆਜ਼ ਆਪਾਂ ਇੱਥੇ ਥੋੜ੍ਹੇ ਜ਼ਿਆਦਾ ਲਏ, ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਤੇ ਇਹਨੂੰ 2 ਕੁ ਮਿੰਟ ਬਾਅਦ ਆਪਾਂ ਹਿਲਾਵਾਂਗੇ। ਇਹਦਾ ਕਾਰਨ ਇਹ ਹੈ ਕਿ ਇੱਕ ਵਾਰ 'ਚ ਨਾ ਇਹਦਾ ਜਿਹੜਾ ਪਾਣੀ ਆ ਉਹ ਇੱਕ ਥਾਂ ਸੁੱਕੜ ਜੂਗਾ, ਨਹੀਂ ਸਾਰੇ ਤੇਲ 'ਚ ਰਲ ਜੂਗਾ ਤੇ ਫਿਰ ਉਹ ਫਰਾਈ, ਮਤਲਬ ਪਿਆਜ਼ ਫਰਾਈ ਨਹੀਂ ਹੁੰਦੇ ਚੰਗੀ ਤਰ੍ਹਾਂ, ਤਾਂ ਕਰਕੇ, ਠੀਕ ਹੈ। 2 ਮਿੰਟ ਬਾਅਦ ਤੁਸੀਂ ਇਹਨੂੰ ਚਲਾ ਦੇਣਾ ਹੈ। ਸਾਰੇ ਮਸਾਲੇ ਇਹਦੇ ਵਿੱਚ ਹੁਣ ਮਿਕਸ ਹੋ ਜਾਣਗੇ। ਪੇਸਟ ਤੇ ਜਿਹੜਾ ਆਪਾਂ ਜੀਰਾ ਪਾਇਆ ਸੀਗਾ ਉਹ ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ ਤੇ ਪਿਆਜ਼ ਆ ਜਿਹੜਾ ਆਪਣਾ ਭੁੱਜ ਚੁੱਕਿਆ। ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਟਮਾਟਰ ਜਿਹੜੇ ਆਪਾਂ ਦੋ ਕੱਟੇ ਹੋਏ ਸੀਗੇ, ਹੈ ਨਾ, ਚੌਪ ਕਰ ਲਏ ਸੀਗੇ, ਉਹਨਾਂ ਨੂੰ ਵੀ ਮਿਕਸ ਕਰ ਦੇਵਾਂਗੇ। ਤੇ ਇਹ ਸਬਜ਼ੀ ਨੂੰ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਆਲੂ, ਜਿਨ੍ਹਾਂ ਨੂੰ ਆਪਾਂ ਬਹੁਤੇ ਵੱਡੇ ਨਹੀਂ, ਥੋੜ੍ਹੇ ਮੀਡੀਅਮ ਸਾਈਜ਼ ਦੇ ਕੱਟ ਲਏ ਸੀਗੇ। ਤੇ ਕਿਉਂਕਿ ਗਵਾਰ ਦੀਆਂ ਫਲੀਆਂ ਜਿਹੜੀਆਂ ਬਹੁਤ ਬਰੀਕ ਹੁੰਦੀਆਂ, ਉਹਨਾਂ ਨੂੰ ਵੀ ਵਿੱਚ ਪਾ ਦਾਂਗੇ ਤੇ ਤਾਂ ਕਰਕੇ ਆਪਾਂ ਆਲੂ ਛੋਟੇ ਸਾਈਜ਼ ਦੇ ਕੱਟੇ ਆ। ਤੇ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਪਕਾਉਣ ਦੇ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ, ਮਿਰਚ ਤੇ ਹਲਦੀ। ਤਿੰਨ ਹੀ ਚੀਜ਼ਾਂ ਪਾਈਆਂ ਮੈਂ, ਹੋਰ ਕੋਈ ਐਕਸਟਰਾ ਮਸਾਲਾ ਨਹੀਂ ਪਾਇਆ, ਕਿਉਂਕਿ ਹਰ ਟਾਈਮ ਮਸਾਲੇ ਵੀ ਨਹੀਂ ਠੀਕ ਲੱਗਦੇ ਖਾਣ ਦੇ ਵਿੱਚ। ਸਿੰਪਲ ਜਿਹੀ ਰੈਸਪੀ ਆ, ਪਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਸਬਜ਼ੀ ਤੁਸੀਂ ਦੇਖੋ, ਇਹ ਚਾਰ ਤੋਂ ਪੰਜ ਜਣੇ ਆਰਾਮ ਨਾਲ ਖਾ ਸਕਣਗੇ, ਇੰਨੀ ਕੁ ਇਹ ਬਣ ਚੁੱਕੀ ਆ। ਤੇ ਹੁਣ ਦੇਖੋ, ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਸਾਰੇ ਮਸਾਲਿਆਂ ਨੂੰ ਤੇ ਫਿਰ ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ। ਤੇ ਪੱਕਣ ਦੇ ਬਾਅਦ ਆ ਜਿਹੜੀ ਆਪਣੀ ਸਬਜ਼ੀ ਉਹ ਬਣ ਕੇ ਤਿਆਰ ਹੋ ਜੂਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਹੁਣ ਆਪਾਂ ਦੇਖਦੇ ਹਾਂ ਆਪਣੀ ਸਬਜ਼ੀ ਆ ਜਿਹੜੀ ਉਹ ਬਣ ਗਈ। ਦੂਸਰੇ ਪਾਸੇ ਮੈਂ ਰੋਟੀ ਵੀ ਬਣਾਉਣੀ ਸੀ ਹਸਬੈਂਡ ਲਈ, ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਆਪਣੀ ਸਬਜ਼ੀ ਬਣ ਕੇ ਰੈਡੀ ਹੈ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ subscribe. Thank you for watching.